ਮੈਡਮ, ਕਿਸ ਤਰੀਕੇ ਦੇਖਦੇ ਹੋ, ਪੂਰਾ ਪੰਜਾਬ ਚਰਚਾ ਕਰ ਰਿਹਾ ਅਮਰੀਕ ਸਿੰਘ ਦੀ, ਤੁਹਾਡੇ ਹਸਬੈਂਡ ਨੇ, ਕਿਵੇਂ ਜ਼ਿਹਨ ਦੇ ਵਿੱਚ ਆਇਆ ਵੀ ਇਦਾਂ ਦੇ ਉਪਰਾਲੇ ਕੀਤੇ ਜਾਣ?
ਦੇਖੋ, ਪਹਿਲਾਂ ਤਾਂ ਮੈਂ ਸਭ ਨੂੰ ਸਤਿ ਸ਼੍ਰੀ ਅਕਾਲ ਕਰਨਾ ਚਾਹਾਂਗੀ। ਬਾਬਾ ਜੀ ਨੇ ਸਾਨੂੰ ਉਪਰਾਲਾ ਦਿੱਤਾ ਹੈ ਕਿ ਮੇਰੇ ਹਸਬੈਂਡ ਵੱਲੋਂ ਕਿ ਇਹ 21 ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਹੈ। ਮੈਨੂੰ ਇਹਨਾਂ ਤੇ ਬਹੁਤ ਜ਼ਿਆਦਾ ਮਾਣ ਹੈ, ਠੀਕ ਹੈ, ਕਿ ਇਹ ਮੇਰੀ ਜ਼ਿੰਦਗੀ ਦੇ ਵਿੱਚ ਵੀ ਆਏ, ਠੀਕ ਹੈ। ਇੱਦਾਂ ਦੇ ਹਸਬੈਂਡ ਲਾਈਕ ਸਭ ਨੂੰ ਮਿਲਣੇ ਚਾਹੀਦੇ ਹੈ ਤੇ ਸਭ ਨੂੰ ਮੈਂ ਇੱਕ ਅਪੀਲ ਕਰਾਂਗੀ ਕਿ ਸਾਰੇ ਇਹੋ ਜਿਹੇ ਕੰਮ ਕਰਨ, ਠੀਕ ਹੈ, ਚਾਹੇ 21 ਕੁੜੀਆਂ ਦੇ ਵਿਆਹ ਹੋਣ, ਚਾਹੇ 11 ਦੇ, 51 ਦੇ, ਤੇ ਸਭ ਨੂੰ ਉਪਰਾਲਾ ਕਰਨਾ ਚਾਹੀਦਾ ਹੈ, ਠੀਕ ਹੈ।
ਵਿਆਹ ਤਾਂ ਸਾਰੇ ਹੀ ਕਰਦੇ ਨੇ, ਪਰ ਅਜਿਹਾ ਵਿਆਹ ਕਰਦਾ ਹੁੰਦਾ ਜਿਹੜਾ ਸਾਰਾ ਸਮਾਨ ਦੇ ਰਿਹਾ ਪਰਿਵਾਰ ਦੇ ਲੋੜਵੰਦ, ਤੇ ਪਿੰਡ ਜਿਹੜਾ ਇਕੱਠਾ ਹੋਇਆ ਪਿਆ, ਖਾਣ ਪੀਣ ਦਾ ਖੁੱਲ੍ਹਾ ਚੱਲ ਰਿਹਾ।
ਇਹ ਜਿਹਾ ਦੇਖੋ ਜੀ, ਜਦੋਂ ਤੱਕ ਦੀ ਮੈਂ ਹੋਸ਼ ਸੰਭਾਲੀ ਹੈ, ਪਰ ਇਹ ਮੈਂ ਫਸਟ ਵਿਆਹ ਦੇਖਿਆ, ਉਹ ਵੀ ਆਪਣੇ ਸਹੁਰਿਆਂ ਦੇ ਵਿੱਚ, ਠੀਕ ਹੈ, ਕਿ ਮੇਰੇ ਹਸਬੈਂਡ ਦੇ ਵੱਲੋਂ ਪੂਰਾ ਪਿੰਡ ਰਲ ਕੇ ਕਰਵਾ ਰਿਹਾ 21 ਕੁੜੀਆਂ ਦੇ, ਜਿਹਦੇ ਵਿੱਚ ਕੁੜੀਆਂ ਨੂੰ ਆਮ ਘਰਾਂ ਦੇ ਵਿੱਚ ਜਿਹੜਾ ਸਮਾਨ ਦਿੱਤਾ ਜਾਂਦਾ ਹੈ, ਸਾਰਾ ਕੁਝ ਦਿੱਤਾ ਜਾ ਰਿਹਾ ਟੋਟਲੀ।
ਬਾਈ ਨੇ ਚਰਚਾ ਕੀਤੀ ਸੀ ਘਰੇ ਵੀ ਵਿਆਹ ਕਰਵਾਉਣ ਜਾ ਰਿਹਾ, ਤੁਹਾਡਾ ਕੀ ਰਿਐਕਸ਼ਨ ਸੀ?
ਦੇਖੋ, ਮੇਰਾ ਰਿਐਕਸ਼ਨ ਤਾਂ ਅੱਛਾ ਸੀ। ਜੋ ਇਹ ਕਰਦੇ ਨੇ, ਇਹ ਬਹੁਤ ਵਧੀਆ ਕਰਦੇ ਨੇ। ਮੈਂ ਇਹਨਾਂ ਦੇ ਹਰ ਕੰਮ 'ਚ ਸਾਥ ਦਿੰਦੀ ਹਾਂ।
ਬਾਈ ਨੇ ਪੂਰਾ ਸਾਥ?
ਪੂਰਾ ਜੀ ਪੂਰਾ। ਮੈਂ ਪੁੱਛਦੇ ਨਹੀਂ, ਮੈਂ ਆਪੇ ਰੱਖ ਦਿੰਦਾ ਪ੍ਰੋਗਰਾਮ। ਇਹਦਾ ਸਾਥ ਦਿੰਦੀ ਆ, ਮੈਨੂੰ ਪੁੱਛਣ ਦੀ ਤਾਂ ਲੋੜ ਪਵੇ ਜੇ ਆਪਾਂ ਨੂੰ ਇਦਾਂ ਹੋਵੇ ਵੀ ਘਰੋਂ ਸਾਥ ਦੇਣਗੇ ਜਾਂ ਨਾ, ਆਪਣਾ ਵੈਸੇ ਹੀ ਸਾਥ ਹੀ ਹੁੰਦਾ।
ਪਰਿਵਾਰ ਦਾ ਸਾਥ ਸਭ ਤੋਂ ਵੱਡਾ ਹੁੰਦਾ ਜਦੋਂ ਕੋਈ ਉਪਰਾਲਾ
ਹਾਂਜੀ, ਕਿਉਂਕਿ ਕਦੀ ਲਾਈਫ 'ਚ ਇਹਨਾਂ ਨੇ ਕੁਝ ਗਲਤ ਕੀਤਾ ਹੀ ਨਹੀਂ ਹੈਗਾ, ਤਾਂ ਇਹਨੂੰ ਪੁੱਛਣ ਦੀ ਲੋੜ ਹੀ ਨਹੀਂ। ਬਾਕੀ ਜੋ ਕਹਿੰਦੇ ਆ, ਹਰ ਚੀਜ਼ ਦੀ ਡਿਸਕਸ ਹੁੰਦੀ ਹੈ, ਤਾਂ ਜੋ ਕਰਦੇ ਆ ਬਹੁਤ ਵਧੀਆ ਕਰਦੇ ਆ, ਤਾਂ ਮੈਨੂੰ ਇਹਨਾਂ ਤੇ ਮਾਣ ਹੈ।